ਨਮਸਕਾਰ, ਸਤਿ ਸ੍ਰੀ ਅਕਾਲ, ਐਨਐਸ ਲਾਈਵ ਤੇ ਸਵਾਗਤ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰਾ ਬੀਤੀ ਰਾਤ ਫਾਜ਼ਿਲਕਾ ਪੁਲਿਸ ਅਤੇ ਬੀਐਸਐਫ ਫਾਜ਼ਿਲਕਾ ਦੇ ਸਾਂਝੇ ਆਪਰੇਸ਼ਨ ਦੌਰਾਨ ਮਿਲੀ ਵੱਡੀ ਕਾਮਯਾਬੀ। ਢਾਣੀ ਮਾਘ ਸਿੰਘ ਜਲਾਲਾਬਾਦ ਨਾਕੇ ਕੋਲ ਜਾਂਦੇ ਤਿੰਨ ਮੋਟਰਸਾਈਕਲ ਸਵਾਰਾਂ ਕੋਲੋਂ ਇੱਕ ਕਿਲੋ ਹੈਰੋਇਨ ਕੀਤੀ ਬਰਾਮਦ। ਡੀਐਸਪੀ ਡੀ ਦੀਪਿੰਦਰ ਸਿੰਘ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਇਸ ਦੀ ਜਾਣਕਾਰੀ ਦਿੱਤੀ ਅਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਦਾ ਖਿਆਲ ਰੱਖਣ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਦੀ ਹੈ। ਮਾਂ-ਬਾਪ ਨੂੰ ਆਪਣੇ ਬੱਚਿਆਂ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੀਆਂ ਗਤੀਵਿਧੀਆਂ ਤੇ ਜ਼ਰੂਰ ਕੰਟਰੋਲ ਕਰਨਾ ਚਾਹੀਦਾ ਹੈ।
ਰਿਕਵਰੀ ਕਹਿੰਦੇ ਨੇ ਹੋਈ ਹੈ ਜੀ ਵੱਡੀ।
ਪੰਜਾਬ ਸਰਕਾਰ ਦੀ ਅਹ, ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਮਾਣਯੋਗ ਡੀਜੀ ਡੀਜੀਪੀ ਸਾਹਿਬ ਅ, ਗੌਰਵ ਯਾਦਵ ਜੀ ਤੇ ਸਾਡੇ ਮਾਣਯੋਗ ਡੀਆਈਜੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਸਾਹਿਬ ਫਾਜ਼ਿਲਕਾ ਦੀ ਟੀਮ ਨੇ ਸੀਆਈਏ ਇੰਚਾਰਜ ਤੇ ਉਹਨਾਂ ਦੇ ਜਿਹੜੇ ਸਬ ਇੰਸਪੈਕਟਰ ਨੇ ਕੁਲਵੰਤ ਸਿੰਘ ਨੇ ਬੀਐਸਐਫ ਦੀ ਪੈਂਹਠ ਬਟਾਲੀਅਨ ਦੇ ਨਾਲ ਮਿਲ ਕੇ ਸਾਂਝੇ ਤੌਰ ਤੇ ਢਾਣੀ ਮਾਘ ਸਿੰਘ ਦੇ ਟੀ ਪੁਆਇੰਟ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਕੱਲ ਸ਼ਾਮ ਨੂੰ ਉੱਥੇ ਉਹਨਾਂ ਨੇ ਤਿੰਨ ਨੌਜਵਾਨਾਂ ਨੂੰ ਡਿਸਕਵਰ ਮੋਟਰਸਾਈਕਲ ਤੇ ਆਉਂਦੇ ਹੋਏ ਸ਼ੱਕੀ ਹਾਲਾਤ ਦੇ ਵਿੱਚ ਦੇਖਿਆ ਤੇ ਜਦੋਂ ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਤਾਂ ਉਹਨਾਂ ਪਾਸੋਂ ਇੱਕ ਕਿਲੋ ਜਿਹੜੀ ਹੈਰੋਇਨ ਹੈ ਬਰਾਮਦ ਕੀਤੀ ਗਈ ਹੈ। ਤੇ ਜਿਹੜੇ ਦੋ ਨੌਜਵਾਨ ਨੇ ਉਹ ਮੇਜਰ ਨੇ, ਜਿਨ੍ਹਾਂ ਚ ਵਿੱਚੋਂ ਇੱਕ ਦਾ ਨਾਂ ਗਣੇਸ਼ ਸਿੰਘ ਹੈ ਔਰ ਇੱਕ ਦਾ ਨਾਂ ਅਮਰਿੰਦਰ ਸਿੰਘ ਹੈ। ਇੱਕ ਜਿਹੜਾ ਨੌਜਵਾਨ ਹੈ ਉਹ ਮਾਈਨਰ ਹੈ ਤੇ ਉਹਦੇ ਖਿਲਾਫ ਜੁਵਨਾਈਲ ਐਕਟ ਦੇ ਤਹਿਤ ਜੋ ਉਹਦੇ ਪ੍ਰਾਵਧਾਨ ਨੇ ਉਹਦੇ ਮੁਤਾਬਕ ਕਾਰਵਾਈ ਹੋ ਰਹੀ ਹੈ ਤੇ ਜਿਹੜੇ ਇਹ ਦੋਸ਼ੀ ਨੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਹੈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹੜੀ ਥਾਂ ਤੋਂ ਸਰ ਇਹ ਰਿਕਵਰੀ ਹੋਈ ਹੈ ਜੀ?
ਇਹ ਟੀ ਪੁਆਇੰਟ ਢਾਣੀ ਮਾਘ ਸਿੰਘ ਤੋਂ ਜਿਹੜੀ ਰਿਕਵਰੀ ਹੋਈ ਹੈ ਜੀ।
ਇਹ ਸ਼ਿਕੰਜੇ 'ਚ ਕਿਵੇਂ ਆਏ ਜੀ, ਕਿਸ ਤਰ੍ਹਾਂ?
ਇਹ ਅਹ, ਪਹਿਲਾਂ ਤੋਂ ਸੂਚਨਾ ਸੀ ਜੀ, ਕੁਝ ਇਹਨਾਂ ਦੀਆਂ ਗਤੀਵਿਧੀਆਂ ਸ਼ੱਕੀ ਸੀਗੀਆਂ ਤੇ ਬੀਐਸਐਫ ਦੇ ਨਾਲ ਸਾਡਾ ਪੂਰਾ ਤਾਲਮੇਲ ਹੈ ਤੇ ਉਸ ਦੇ ਤਹਿਤ ਹੀ ਸਾਂਝਾ ਆਪਰੇਸ਼ਨ ਚਲਾਉਂਦੇ ਹੋਏ ਇਹ ਜਿਹੜੀ ਅਹ, ਪ੍ਰਾਪਤੀ ਹੋਈ ਹੈ।
ਇਹਨਾਂ ਦਾ ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਜੀ।